ਹੋ ਗਏ ਨੇ ਸਾਡੇ ਮਾਤਾ ਜੀ ਵੀ ਤਿਆਰ। ਤੇ ਮਾਤਾ ਜੀ ਅੱਜ ਚੱਲੇ ਨੇ ਜੀ ਮੂਵੀ ਵੇਖਣ। ਬੀਬੀ ਰਜਨੀ ਜੀ, ਹੈਨਾ?
ਹਾਂਜੀ।
ਬੀਬੀ ਰਜਨੀ ਜੀ ਵੇਖਣੀ?
ਹਾਂਜੀ।
ਠੀਕ ਹੈ। ਲਓ ਜੀ, ਮਾਤਾ ਜੀ ਸਾਡੇ ਜ਼ਿੰਦਗੀ 'ਚ ਪਹਿਲੀ ਵਾਰੀ ਜਾ ਰਹੇ ਨੇ ਤੇ ਅੱਜ ਟਿਕਟਾਂ ਲੈ ਆਏ ਆਪਾਂ, ਵੇਖੋ ਜੀ। ਠੀਕ ਹੈ ਜੀ। ਤੇ ਇੱਧਰ ਮਹਿਕ ਸਿੰਘ ਵੀ ਤਿਆਰ ਹੋ ਗਿਆ ਹੈ ਤੇ ਮਹਿਕ ਦੇ ਮੰਮਾ ਵੀ ਤੇ ਹੋ ਚੁੱਕੇ ਆ ਤੇ ਹੁਣ ਚੱਲਦੇ ਆ ਜੀ SRS ਤੇ ਚੱਲ ਕੇ ਕਰਾਉਣੇ ਦਰਸ਼ਨ ਤੁਹਾਨੂੰ ਵੀ। ਹੋ ਗਈ ਤਿਆਰੀ ਸਾਰੀ। ਇਹ ਸਾਡਾ ਮੁੰਡਾ ਸਿਖਾਉਂਦਾ ਜੀ। ਲਓ ਜੀ, ਹੋ ਗਏ ਸਾਰੇ ਤਿਆਰ ਤੇ ਬੈਠ ਗਏ ਆਪਾਂ ਗੱਡੀ 'ਚ। ਤੇ ਇੱਧਰ ਮਾਰੀ ਸੈਲਫ ਤੇ ਚੱਲ ਪਿਆ ਆਪਣਾ ਸਿੱਧੂ ਮੂਸੇਵਾਲਾ ਬਾਈ। ਤੇ ਮਾਤਾ ਜੀ ਵੀ ਤਿਆਰ ਹੋ ਕੇ ਗੱਡੀ 'ਚ ਗਏ ਨੇ ਬੈਠ। ਤੇ ਇਹ ਹੁਣ ਚੱਲ ਪਏ, ਪਾਇਆ ਗੇਅਰ ਤੇ ਚੱਲ ਜੀ। ਹੁਣ ਉਹ ਖੜ੍ਹਿਆ ਆਪਣਾ ਝੋਟਾ ਤੇ ਆਪਾਂ ਕੱਢੀ ਗਲੀ ਦੇ ਵਿੱਚੋਂ ਗੱਡੀ ਬਾਹਰ ਤੇ ਚੱਲ ਪਏ ਮੇਨ ਰੋਡ ਵੱਲ ਨੂੰ। ਇਹ ਜੀ ਵੇਖੋ ਸਾਡੇ ਆਂਢ ਗੁਆਂਢ ਸਾਰੀਆਂ ਕੋਠੀਆਂ ਜਿਹੜੀਆਂ। ਇੱਧਰ ਮਾਤਾ ਜੀ ਬੈਠੇ ਮੁਸਕਰਾ ਰਹੇ ਨੇ, ਮਗਰ ਮੈਡਮ ਬੈਠੇ ਨੇ, ਫੋਨ ਤੇ ਬਿਜੀ ਨੇ। ਇਹ ਹੈ ਜੀ ਸੰਧੂ ਹੌਸਪੀਟਲ। ਤੇ ਇਹ ਆ ਗਿਆ ਜੀ ਆਪਣਾ ਬਾਜ਼ਾਰ। ਤੇ ਹੁਣ ਆ ਗਏ, ਪਹੁੰਚ ਗਏ ਜੀ ਆਪਾਂ ਰਾਜਪਾਲ ਸਿਨੇਮਾ SRS। ਲਓ ਜੀ, ਹੋ ਗਏ ਜੀ ਆਪਾਂ ਐਂਟਰ। ਰਸ਼ ਕਾਫੀ ਸੀ ਕਿਉਂਕਿ ਬਹੁਤ ਜ਼ਿਆਦਾ ਹੀ ਅੱਜ ਵੇਖਣ ਵਾਲੇ ਆਏ ਸੀ। ਇੱਕ ਤਾਂ ਸੰਡੇ ਸੀ ਤੇ ਟਿਕਟਾਂ ਆਪਾਂ ਪਹਿਲਾਂ ਹੀ ਲੈ ਗਏ ਸੀਗੇ ਸੁਬਾਹ ਹੀ, ਕਿਉਂਕਿ ਪਤਾ ਸੀ ਰਸ਼ ਬਹੁਤ ਹੋਊਗਾ, ਇਸ ਲਈ ਆਪਾਂ ਪਹਿਲਾਂ ਹੀ ਟਿਕਟਾਂ ਬੁੱਕ ਕਰਾ ਲਈਆਂ ਸੀ। ਇੱਧਰ ਮਾਤਾ ਜੀ ਪੌੜੀਆਂ ਚੜ੍ਹ ਰਹੇ ਆ ਤੇ ਇੱਧਰ ਪੂਰਾ ਗਹਿਮਾ ਗਹਿਮੀ ਤੇ ਰਸ਼ ਪੂਰਾ। ਲਓ ਜੀ, ਮਾਤਾ ਜੀ ਨੂੰ ਗਰਮੀ ਲੱਗ ਰਹੀ ਸੀ ਤੇ ਇਹਨਾਂ ਨੂੰ ਅੰਦਰ ਪਹਿਲਾਂ ਭੇਜਤਾ, ਇਹਨਾਂ ਤੋਂ ਖੜ੍ਹਿਆ ਨਹੀਂ ਜਾ ਰਿਹਾ ਸੀ। ਤੇ ਅਸੀਂ ਬਾਅਦ ਚ ਆਏ ਤੇ ਅੰਦਰ ਸੀਟਾਂ ਤੇ ਬੈਠ ਗਏ ਸਾਰੇ।
ਹਜ਼ੂਰ।
ਲਓ ਜੀ, ਚੱਲ ਪਈ ਮੂਵੀ।
ਹਕੀਮ ਦੀ ਦੁਆ ਨਾਲ
ਬਹੁਤ ਵਧੀਆ, ਵੇਖਣ ਵਾਲੀ ਹੈ।
ਨਹੀਂ।
ਵੇਖਣੀ ਚਾਹੀਦੀ ਸਾਰਿਆਂ ਨੂੰ, ਬੱਚਿਆਂ ਨੂੰ ਵੀ, ਪੂਰੇ ਪਰਿਵਾਰ ਬੈਠ ਕੇ ਵੇਖਣ ਵਾਲੀ ਮੂਵੀ ਹੈ।
ਪੱਟੀ ਰਿਆਸਤ, ਜਿੱਥੋਂ ਦਾ ਜਗੀਰਦਾਰ ਦੁਨੀ ਚੰਦ ਸੀ।
ਬਹੁਤ ਹੀ ਸ਼ਾਨਦਾਰ।
ਪੂਰੀ ਪੱਟੀ ਰਿਆਸਤ ਦੇ ਵਿੱਚ ਉਸ ਦੇ ਹੁਕਮ ਤੋਂ ਬਿਨਾਂ ਪੱਤਾ ਤੱਕ ਨਹੀਂ ਸੀ ਹਿੱਲ ਸਕਦਾ। ਦੁਨੀ ਚੰਦ ਆਪਣੀ ਰਿਆਸਤ ਲਈ ਵਾਰਿਸ ਚਾਹੁੰਦਾ ਸੀ, ਪਰ ਦੁਨੀ ਚੰਦ ਦੀ ਧਰਮ ਪਤਨੀ ਕੌਸ਼ੱਲਿਆ ਉਸ ਨੂੰ ਵਾਰਿਸ ਨਾ ਦੇ ਸਕੀ। ਉਸ ਦੇ ਘਰ ਛੇ ਧੀਆਂ ਨੇ ਜਨਮ ਲਿਆ।
ਦੁਨੀ ਚੰਦ ਰਿਆਸਤ ਦੇ ਵਾਰਿਸ ਨੂੰ ਲੈ ਕੇ ਬਹੁਤ ਚਿੰਤਿਤ ਸੀ। ਦੁਨੀ ਚੰਦ ਦੀ ਇਹ ਚਿੰਤਾ ਉਸ ਦੇ ਹਮਦਰਦ ਦੀਨ ਦਿਆਲ ਨੂੰ ਅੱਖਰ ਰਹੀ ਸੀ। ਦੀਨ ਦਿਆਲ ਨੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਦੁਨੀ ਚੰਦ ਨਾਲ ਗੱਲ ਕਰਨਾ ਠੀਕ ਸਮਝਿਆ।
ਮਹਾਰਾਜ, ਜੇ ਹੁਕਮ ਹੋਵੇ।
ਲਓ ਜੀ, ਇੱਥੇ ਹੋ ਗਿਆ ਇੰਟਰਵਲ ਤੇ ਹੁਣ ਥੋੜ੍ਹਾ ਬਹੁਤ ਖਾਣ ਪੀਣ ਦਾ ਪ੍ਰੋਗਰਾਮ ਹੋ ਗਿਆ ਜੀ। ਤੇ ਮਹਿਕਪ੍ਰੀਤ ਸਿੰਘ ਦੀ ਫੇਵਰਟ ਪੋਟੈਟੋ ਚਿੱਲੀ। ਤੋਂ ਬਾਅਦ ਜੀ ਐਂਡ ਹੋ ਗਿਆ ਮੂਵੀ ਦਾ। ਤੇ ਚਲੋ ਜੀ, ਮਹਿਕਪ੍ਰੀਤ ਸਿੰਘ ਆਪਣੀ ਦਾਦੀ ਨੂੰ ਨਾਲ ਲੈ ਕੇ ਤੇ ਆ ਰਿਹਾ ਨੀਚੇ ਜੀ। ਤੇ ਬਹੁਤ ਹੀ ਵਧੀਆ ਰਿਹਾ ਸਾਰਾ। ਤੇ ਇੱਥੇ ਜਦੋਂ ਮਾਤਾ ਜੀ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਮੂਵੀ ਕਿੱਦਾਂ ਲੱਗੀ?
ਹਾਂਜੀ ਮਾਤਾ ਜੀ, ਕਿਵੇਂ ਲੱਗ ਰਿਹਾ?
ਕਹਿੰਦੇ ਬਹੁਤ ਵਧੀਆ। ਕਿਉਂਕਿ
ਹੋ ਗਈ ਹੈ ਖਤਮ ਤੇ ਹੁਣ ਆਪਾਂ ਚੱਲੇ ਹਾਂ ਜੀ ਘਰ ਨੂੰ।
ਕਿਉਂਕਿ ਸਾਡੇ ਮਾਤਾ ਜੀ 85 ਪਲੱਸ ਹੋ ਗਏ ਆ, ਪਰ ਇਹਨਾਂ ਨੇ ਹਜੇ ਤੱਕ ਥੀਏਟਰ 'ਚ ਮੂਵੀ ਨਹੀਂ ਦੇਖੀ ਸੀ, ਘਰ ਟੀਵੀ 'ਤੇ ਜ਼ਰੂਰ ਦੇਖਦੇ ਸੀਗੇ। ਫਸਟ ਟਾਈਮ ਵੇਖੀ ਇਹਨਾਂ ਨੇ ਤੇ ਬਹੁਤ ਹੀ ਵਧੀਆ ਲੱਗਿਆ ਉਹਨਾਂ ਨੂੰ ਤੇ ਸਾਨੂੰ ਵੀ ਖੁਸ਼ੀ ਹੋਈ
ਜਿਹੜੀ ਸਾਈਡ ਉਹ
ਕਿ ਮਾਤਾ ਜੀ ਨੂੰ ਇੱਕ ਨਵਾਂ ਤਜਰਬਾ ਹੋਇਆ।
ਆਪਾਂ ਪਹੁੰਚ ਗਏ ਜੀ ਘਰ।
ਲਓ ਜੀ, ਇੱਥੇ ਆ ਗਿਆ ਘਰ ਆਪਣਾ ਤੇ ਆਪਾਂ ਹੋ ਗਏ ਜੀ ਹੁਣ ਘਰ 'ਚ ਐਂਟਰ ਤੇ ਫਿਰ ਰੋਟੀ ਖਾ ਕੇ।